ਹਾਂਜੀ ਅਸੀਂ ਬਹਿਣ ਸ਼ੁਰੂ ਕੀਤਾ ਸਤਲੋ ਜਿੱਥੋਂ ਨਿਕਲਦਾ ਬਿਲਕੁਲ ਤੁਹਾਨੂੰ ਪਿੱਛੇ ਮੇਰੇ ਪਹਾੜ ਨਜ਼ਰ ਆਉਂਦੇ ਹੋਣੇ ਆ ਤੇ ਸਤਲੋ ਦੇ ਵਿੱਚ ਖੜੇ ਆ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਬੁੱਢੇ ਦਰਿਆ ਦੀ ਗੱਲ ਚੱਕੀ ਸੀਗੀ ਵੀ ਸਤਲੋ ਇਹਨੂੰ ਬੁੱਢਾ ਦਰਿਆ ਕਿਵੇਂ ਜ਼ਹਿਰ ਬਣਾ ਰਿਹਾ ਤੇ ਬੁੱਢੇ ਦਰਿਆ ਨੂੰ ਕਿਵੇਂ ਕੈਮੀਕਲ ਪਾ ਕੇ ਜ਼ਹਿਰ ਬਣਾਇਆ ਜਾ ਰਿਹਾ ਸੋ ਅਸੀਂ ਤੁਹਾਨੂੰ ਦਿਖਾਉਣ ਚੱਲੇ ਆ ਅਸੀਂ ਪੂਰੇ 4 ਮਹੀਨੇ ਹੁਣ ਪੂਰੇ ਪੰਜਾਬ 'ਚ ਜਾਣਾ ਹੈ ਵਹਿਣ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਣਾ ਰੂਪ ਨਗਰ ਤੋਂ ਸ਼ੁਰੂ ਹੋਏ ਨੰਗਲ ਖੜੇ ਆ ਅਸੀਂ ਨੰਗਲ ਡੈਮ ਦੇ ਕੋਲੇ ਜਿੱਥੋਂ ਸਤਲੁਜ ਦੇ ਵਿੱਚ ਜ਼ਹਿਰ ਪੈਣੀ ਕੈਮੀਕਲ ਪੈਣੀ ਸ਼ੁਰੂ ਹੋ ਜਾਂਦੇ ਆ ਫੈਕਟਰੀਆਂ ਦੇ ਪਿੰਡਾਂ ਦੇ ਸੀਵਰੇਜ ਜੋ ਵੀ ਗੰਦਗੀ ਮਲ ਮੂਤਰ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ ਸੋ ਆ ਦਿਖਾ ਦੀ ਇੱਕ ਵਾਰੀ ਪਿੱਛੇ ਇੱਥੇ ਇੱਥੇ ਖੜੇ ਆ ਅਬ ਦਿਖਾ ਦਿਓ ਕੁਝ ਪੈਂਦਾ ਆ ਆ ਸਾਰਾ ਉਹ ਜ਼ਹਿਰ ਆ ਕੇ ਆ ਦੇਖ ਇੱਥੋਂ ਐਂ ਦਿਖਦਾ ਆ ਇੱਥੋਂ ਐਂ ਪੈ ਕੇ ਤੇ ਆ ਗਿਆ ਨਾਲ ਸਤਲੁਜ ਬੱਗੀ ਜਾਂਦਾ ਸਾਰੀ ਗੰਦਗੀ ਅਸੀਂ ਜਿੰਨੇ ਵੀ ਇਹਨਾਂ ਪਿੰਡਾਂ 'ਚ ਹੁਣ ਹੋ ਕੇ ਆਏ ਆ ਇਹਨਾਂ ਸਾਰੇ ਪਿੰਡਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਐ ਇੱਥੇ ਐਨ ਐਫ ਐਲ ਫੈਕਟਰੀ ਐ ਦੂਜੀ ਕਿਹੜੀ ਫੈਕਟਰੀ ਐ ਪੀ ਸੀ ਐਲ ਪੀ ਸੀ ਐਲ ਫੈਕਟਰੀ ਐ ਇਹ ਸਾਰੀਆਂ ਫੈਕਟਰੀਆਂ ਦਾ ਪਾਣੀ ਸਤਲੁਜ 'ਚ ਵੀ ਪੈ ਰਿਹਾ ਤੇ ਧਰਤੀ ਹੇਠਾਂ ਬੋਰ ਕਰਕੇ ਵੀ ਪਾਇਆ ਜਾ ਰਿਹਾ ਇੱਥੇ ਆਲੇ-ਦਾਲੇ ਦੇ ਲੋਕਾਂ ਦਾ ਬੁਰਾ ਹਾਲ ਆ ਤਰਾਜ਼ਦਾ ਕਰਦੇ ਪਿੰਡ ਮੋਜਵਾਲ ਪਿੰਡ ਹੈ ਹਾਂਜੀ ਇਹ ਬੇਲਾ ਤੇ ਨੂੰ ਇਹ ਬੇਲਾ ਤੇ ਆਨੀ ਉਹ ਬਾਈ ਦਾ ਪਿੰਡ ਹੈਗਾ ਬਰਮਲਾ ਜੀ ਬਰਮਲਾ ਪਿੰਡ ਹੈ ਜਿੱਥੋਂ ਗੋਲ ਥਾਈ ਇੰਡਸਟਰੀ ਏਰੀਆ ਦਾ ਪਾਣੀ ਦਰਿਆ ਚ 2000 ਆਬਾਦੀ ਦਾ ਪਿੰਡ ਹੈ ਤੇ ਕੱਲਾ ਬੰਦਾ ਆਇਆ ਅਸੀਂ 400 ਮੀਲ ਤੋਂ ਦੂਰੋਂ ਚੱਲ ਕੇ ਆਏ ਆ ਅਸੀਂ ਰੋਕ ਪਰੇ ਆ ਕੋਈ ਨਹੀਂ ਦੱਬ ਕੇ ਦੱਬ ਕੇ ਆ ਜਾ ਬਰੋਂ ਬਾਹਰ ਆ ਜੇ ਅਸੀਂ 400 ਮੀਲ ਤੋਂ ਇੱਧਰ ਹੋ ਜੋ ਆ ਗਏ ਚੱਲ ਕੇ ਤੇ ਇੱਥੇ 2 2000 3 3000 ਆਬਾਦੀ ਦੇ ਪਿੰਡ ਆ ਜਿਹੜੇ ਪੀੜਤ ਨੇ ਬੁਰਾ ਹਾਲ ਹੈ ਛਰੇ ਆ ਮੱਛੇ ਇਹਨਾਂ ਨੇ ਦੱਸਿਆ ਵੀ ਕਿਵੇਂ ਅਸੀਂ ਐਨਜੀਟੀ ਕੋਲੇ ਗਏ ਆ ਪੰਜਾਬ ਪলিউਸ਼ਨ ਬੋਰਡ ਕੋਲੇ ਗਏ ਆ ਵੱਡੇ ਵੱਡੇ ਮੰਤਰੀ ਡੀਸੀ ਅਧਿਕਾਰੀ ਇੱਥੇ ਆਏ ਆ ਪਰ ਕੋਈ ਸੁਣਵਾਈ ਨਹੀਂ ਭਰਾਵੋ ਪੂਰਾ ਪੰਜਾਬ ਤਰਾਤਰ ਕਰ ਰਿਹਾ ਅੱਜ ਤੁਸੀਂ ਜ਼ਹਿਰਾਂ ਪੀ ਕੇ ਮਰਨ ਲਈ ਮਜਬੂਰ ਆ ਛੋਡੇ ਜਵਾਕ ਕੁੱਖਾਂ 'ਚ ਜ਼ਹਿਰਾਂ ਪੀ ਕੇ ਪਾਣੀ ਵਾਲੀਆਂ ਮਰਨ ਲਈ ਮਜਬੂਰ ਨੇ ਆ ਸਤਲੁਜ ਜਿਹੜਾ ਸਾਨੂੰ ਜ਼ਿੰਦਗੀਆਂ ਬਖਸ਼ਦਾ ਸੀ ਜਿਹੜੇ ਸਤਲੁਜ ਨੇ ਸਾਨੂੰ ਯੋਧੇ ਸੂਰਮੇ ਪੈਦਾ ਕੀਤੇ ਗੁਰੂ ਗੋਬਿੰਦ ਸਿੰਘ ਨੇ ਇੱਥੋਂ ਅੰਮ੍ਰਿਤ ਿਆਰ ਕੀਤਾ ਸੀਗਾ ਤੇ ਉਹ ਦਰਿਆ ਸਾਨੂੰ ਅੱਜ ਜ਼ਹਿਰ ਦੇ ਰਹੇ ਨੇ ਜਿਮੇਵਾਰ ਕੌਣ ਲੋਕ ਨੇ ਸਰਕਾਰਾਂ ਜ਼ਿੰਮੇਵਾਰ ਨੇ ਪਹਿਲਾਂ ਦੀਆਂ ਵੀ ਤੇ ਹੋਣ ਵਾਲੀਆਂ ਵੀ ਤੇ ਦੂਜੇ ਜ਼ਿੰਮੇਵਾਰ ਮੈਂ ਕਹੂੰਗਾ ਸਾਡੇ ਲੋਕ ਨੇ ਬਾਈ ਅਸੀਂ ਇਸ ਏਰੀਏ 'ਚ ਆਏ ਆ ਹੋਕਾ ਦਿੱਤਾ ਸੀ ਪਹਿਲਾਂ ਵੀ ਇੰਨੀ ਤਰੀਕ ਤੋਂ ਵਹਿਣ ਸ਼ੁਰੂ ਕਰ ਰਹੇ ਆ ਪਰ ਓਵੇਂ ਗਿਣਤੀ 'ਚ ਲੋਕ ਹਲੇ ਉੱਠ ਕੇ ਨਹੀਂ ਆਏ ਪਤਾ ਨਹੀਂ ਕਿਉਂ ਅਸੀਂ ਇੰਨੇ ਨਿਖਿੱਧ ਤੇ ਨਕਾਮੇ ਹੋ ਚੁੱਕੇ ਆ ਉਹ ਦੋਸ਼ਾਬਦ ਮੈਂ ਬਾਈ ਤੋਏ ਨੂੰ ਕਹੂੰਗਾ ਤੁਸੀਂ ਵੀ ਦੱਸਿਓ ਦੇਖੋ ਲੱਖੇ ਨੇ ਦੱਸਤਾ ਤਾਂ ਇਧਰੋਂ ਜਿਹੜਾ ਪੂਰਾ ਸੀਵਰੇਜ ਆਉਂਦਾ ਹੈ ਕਿ ਸੀਵਰੇਜ ਇਹ ਕਿਸੇ ਐਸਟੀਪੀ ਈਸੀਟੀਪੀ ਚੋਂ ਨਹੀਂ ਸਿੱਧਾ ਆ ਗਈ ਦੇ ਚ ਡਿੱਗਦਾ ਆ ਕੇ ਸੱਤ ਲੋਚ ਉਹ ਗੱਲ ਤਾਂ ਅੱਖੇ ਨਹੀਂ ਕਰਤੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਇੱਥੇ ਆ ਮਾੜਾ ਜਿਹਾ ਆਕਾਸ਼ ਵਖਾਈਂ ਕੇ ਰਾਤ ਸਾਰੇ ਵਖਾਦੋ ਜੇ ਸੁੱਖਾ ਜੀ ਆ ਜਿਹੜਾ ਹੈ ਨਾ ਆ ਕਰੈਸ਼ਰ ਇੱਥੇ ਲੱਗਿਆ ਸੀਗਾ ਇਹ ਇੱਕ ਸਾਡੇ ਪੋਲਿਟਿਸ਼ੀਅਨ ਨੇ ਪਿਛਲੀ ਸਰਕਾਰ ਸੀ ਜਿਨ੍ਹਾਂ ਦੀ ਉਹਦੇ ਚ ਉਹਨਾਂ ਦਾ ਵੱਡਾ ਆਉਦਾ ਸੀ ਇਹ ਉਹਨਾਂ ਦੇ ਜਵਾਈ ਦੇ ਨਾਂ ਤੇ ਹੈ ਸਾਰਾ ਕੁਝ ਆ ਕ੍ਰੈਸ਼ਰ ਹੈ ਤੇ ਪਿੱਛੇ ਜਾ ਕੇ ਇੱਕ ਹੋਟਲ ਹੈ ਉਹ 5 ਸਟਾਰ ਹੋਟਲ ਹੈ ਜਿਹੜਾ ਹੱਥ ਕਰਦੇ ਉਹ ਉਧਰ ਨੂੰ ਉਹ ਉਧਰ ਜਾ ਕੇ ਉਹ ਪਿੱਛੇ ਹੈ ਜੀ ਉਸ ਹੋਟਲ ਦੀ ਜਿਹੜੇ ਪਾਣੀ ਦੀ ਸੀਵਰੇਜ ਜੋ ਵੀ ਹੋਟਲ ਦੀ ਵੇਸਟੇਜ ਹੈ ਉਧਰ ਉਹਨਾਂ ਨੂੰ ਪੁੱਛਣ ਆਲੀ ਹੈ ਕਿ ਕਿੱਥੇ ਪੈਂਦਾ ਭਾਈ ਪਹਿਲੀ ਗੱਲ ਹੈ ਕਿਨ ਜਿਹੜੀ ਦੱਸਣ ਵਾਲੀ ਗੱਲ ਹੈ ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਕ੍ਰੈਸ਼ਰ ਸੀ ਇਹ 2022 ਤੱਕ ਦਿਨ ਰਾਤ ਚੱਲਦਾ ਸੀ ਰਾਣਾ ਕੇਪੀ ਰਾਣਾ ਕੇਪੀ ਦੇ ਕੋਲੋਂ ਆਇਆ ਹੈ ਇਹ ਦਿਨ ਰਾਤ ਚੱਲ ਰਿਹਾ ਸੀ ਦਿਨ ਰਾਤ ਤੇ ਜਦੋਂ ਸਰਕਾਰ ਬਦਲੀ ਉਸੇ ਰਾਤ ਨੂੰ ਬੰਦ ਹੋ ਗਿਆ ਇਹ ਮੈਨੂੰ ਦੱਸੋ ਲੈ ਵੀ ਜੇ ਉਸ ਤੋਂ ਬਾਅਦ ਇਹ ਹੁਣ ਤੱਕ ਚੱਲਿਆ ਨਹੀਂ ਤਾਂ ਉਸ ਤੋਂ ਪਹਿਲਾਂ ਇਹ ਨਜਾਇਜ਼ ਚੱਲ ਰਿਹਾ ਸੀ ਤੇ ਜੇ ਨਜਾਇਜ਼ ਨਹੀਂ ਸੀ ਤਾਂ ਇਹ ਹੁਣ ਕਿਉਂ ਬੰਦ ਕਰ ਲਿਆ ਹੁਣ ਭਾਈ ਉਹਨਾਂ ਦੇ ਚੱਲਦੇ ਹੁਣ ਸਰਕਾਰ ਦੇ ਆਪਣੇ ਬਦਲਣ ਦੇ ਆਈ ਦੱਸ ਰਿਹਾ ਹੋਰ ਵੇਖਾਂ ਕਿ ਉਹ ਤਾਂ ਬੰਦ ਕਰਤਾ ਦੇਖੋ ਟੂਰਿਸਟ ਜਾ ਰਿਹਾ ਇਹਦੇ ਚ ਟੂਰਿਸਟ ਜਾ ਰਿਹਾ ਡਿਫੈਂਡਰ ਗੱਡੀ ਹੈ ਆਨਲਾਈਨ ਬੁਕਿੰਗ ਹੈ ਦੀ ਇਹ ਹੋਟਲ ਦੀ ਹੈ ਇਹ ਸੋਟਲ ਦੀ ਆਨਲਾਈਨ ਬੁਕਿੰਗ ਹੈ ਜੀ ਇਹ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਉਹ ਵਿਖਾ ਦਿਓ ਉਹਨਾਂ ਨੂੰ ਵਿਖਾ ਦਿਓ ਬੋਲ ਰਿਹਾ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇੱਥੇ ਆਨਲਾਈਨ ਬੁਕਿੰਗ ਹੈ ਦਿਨ ਰਾਤ ਮਾਈਨਿੰਗ ਹੋਈ ਇੱਥੇ 80 80 ਫੁੱਟ ਖੰਡੇ ਪਏ ਹੋਏ ਨੇ ਇੱਥੋਂ ਕ੍ਰੈਸ਼ਰ ਵਾਟ ਪੜ ਕੇ 80 80 ਫੋਟੋ ਇਹ ਪਾਤੇ ਸਤਲੁਜ ਦੇ ਵਿੱਚ ਇੱਕ ਹੋਰ ਗੱਲ ਨੂੰ ਬਰਵਾਦ ਕਰਤਾ ਪਿੰਡਾਂ ਦਾ ਜਿੰਨਾ ਗੰਦਗੀ ਹੋਟਲ ਦੀ ਜਿੰਨੀ ਗੰਦਗੀ ਉਹ ਸਾਰੀ ਚਾ ਕੇ ਸਤਲੁਜ ਚ ਪਾਤੀ ਲੋਰ ਲਖੇ ਅਹਿਮ ਗੱਲ ਜੋ ਇਹਨਾਂ ਨੇ ਨਹੀਂ ਦੱਸੀ ਉਥੋਂ ਸਤਲੁਜ ਜਾਂਦਾ ਹੈ ਨਾ ਉਹਦੇ ਚ ਕਰਵ ਬਣਾਤੀ ਆਂਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀਦੇ ਇਹਨਾਂ ਨੇ ਕਰਵ ਬਣਾ ਕੇ ਜਵਾਂ ਹੋਟਲ ਦੇ ਅੱਗੋਂ ਦੀ ਸਤਲੁਜ ਕੱਢਿਆ ਉਸੇ ਜਗ੍ਹਾ ਤੇ ਕਰਵ ਔਰ ਹੋਟਲ ਦੀ ਗੱਲ ਸਾਨੂੰ ਕੋਈ ਇਹਦੇ 'ਚ ਗਿਲਾ ਸ਼ਿਕਵਾ ਨਹੀਂ ਤੁਸੀਂ ਚਲੋ ਪਰ ਤੁਸੀਂ ਗੈਰਕਾਨੂੰਨੀ ਕਿਉਂ ਕਰਦੇ ਮੈਂ ਆ ਮੌਜੂਦਾ ਸਰਕਾਰ ਤੋਂ ਪੁੱਛਣਾ ਚਾਹਣਾ ਹੈ ਕਿ ਜੇ ਇਹਨਾਂ ਨੇ ਕ੍ਰੈਸ਼ਰ ਬੰਦ ਕਰਤਾ ਥੋੜੀ ਕੋਈ ਇਨਕੁਆਰੀ ਨਹੀਂ ਕਿ ਕਿ ਪਹਿਲਾਂ ਕਿਉਂ ਚੱਲ ਰਿਹਾ ਸੀ ਕਿ ਤੁਸੀਂ ਨਹੀਂ ਪੁੱਛ ਸਕਦੇਗੇ ਅਜ ਔਰ ਉਦੋਂ ਇੱਕ ਚੀਜ਼ ਹੋਰ ਸੀਗੀ ਕਿ ਆ ਨੇੜੇ ਤੇੜੇ ਦਾ ਸਾਰਾ ਇਲਾਕਾ ਸਿਰਫ ਇਸ ਕ੍ਰੈਸ਼ਰ ਤੋਂ ਲੈਂਦਾ ਸੀ ਸਮਾਨ ਸਾਰਾ ਤੇ ਹੁਣ ਵੀ ਇਨਾਂ ਦਾ ਪਹਿਲਾਂ ਦਾ ਬਣਾਇਆ ਹੋਇਆ ਚੱਲ ਰਿਹਾ ਹਜੇ ਵੀ ਕੀ ਐ ਸਰਕਾਰਾਂ ਮਤਲਬ ਜਦੋਂ ਤੁਹਾਡੀ ਸਰਕਾਰ ਚੱਕ ਦਿਓ ਫੱਟੇ ਦੂਜੀ ਆ ਜਾਏ ਬੰਦ ਕਰ ਦਿਓ ਔਰ ਦੂਜੀ ਵੀ ਤੁਹਾਡੇ ਤੇ ਕੇਸ ਨਾ ਚਲਾਵੇ ਹੁਣ ਇਹ ਮਾਈਨਿੰਗ ਇਹ ਜਿਹੜੇ ਹੋਟਲਾਂ ਦੀ ਵੇਸਟੇਜ ਫਾਈਨਲੀ ਜਾ ਕੇ ਕਿਹਦੇ ਤੇ ਅਸਰ ਹੋ ਰਿਹਾ ਸਾਡੇ ਪਾਣੀ ਤੇ ਸਾਡੇ ਦਰਿਆ ਤੇ ਔਰ ਆਹੀ ਦੱਸਣ ਅਸੀਂ ਆਈ ਆਹੀ ਦੱਸਣ ਆਏ ਆ ਸੁਖ ਵੀ ਖੜਾ ਹੈ ਜਗਦੀਪ ਵੀ ਖੜਾ ਸੀਗਾ ਇੱਥੇ ਸਾਰੇ ਇੰਨੀ ਦੂਰੋਂ ਆਏ ਕਿਉਂ ਐ ਇਹ ਇੰਨਾਂ ਸਾਰਿਆਂ ਨੂੰ ਆਪਦੇ ਨਾਲ ਲਿਆਂ ਨੂੰ ਚਾਹੇ ਉਹ ਗੌਰਵ ਜੀ ਹੁਣ ਭਗਵੰਤ ਹੋਵੇ ਬਾਈ ਜੀ ਇਹ ਕਿਸਾਨ ਯੂਨੀਅਨ ਦੇ ਬਾਕੀ ਸਾਰੇ ਖੜੇ ਨੇ ਸਾਡੇ ਸੱਜਣ ਇਹ ਜੋੜ ਰਹੇ ਨੇ ਸਾਡੇ ਨਾਲ ਇੱਕ ਗੱਲ ਮੈਂ ਨੰਬਰ ਦੱਸਦੀ ਭਗਵੰਤ ਕੀ ਐ ਅਸੀਂ ਇੱਕ ਨੰਗਲ ਰੋਪੜਾ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਣੇ ਆ ਸਾਡੇ ਕੋਲ ਕਿ ਸਾਨੂੰ ਪਿੰਡ ਵਾਲਿਆਂ ਨੇ ਪੁੱਛਿਆ ਸੀਗਾ ਕਿ ਅਸੀਂ ਤੁਹਾਡੇ ਨਾਲ ਜੁੜੀਏ ਕਿਵੇਂ ਅਸੀਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਹੈ ਸਿਰਫ ਐਸ ਇਲਾਕੇ ਦੇ ਬੰਦਿਆਂ ਲਈ ਉਹ ਨੰਬਰ ਗੌਰਵ ਜੀ ਕੋਲੇ ਤੇ ਭਗਵੰਤ ਤੇ ਬੈਂਸਾਹਬ ਕੋਲੇ ਰਹੂਗਾ ਉਹ ਨੰਬਰ ਇਹ ਬੋਲ ਦੇਣਗੇ ਹੁਣੇ ਉਸ ਨੰਬਰ ਤੇ ਤੁਸੀਂ ਸਾਨੂੰ ਇੱਕ ਤਾਂ WhatsApp ਤੇ ਵੌਇਸ ਮੈਸੇਜ ਕਰਨੀ ਹੈ ਜਿਹਦੇ ਵਿੱਚ ਤੁਸੀਂ ਆਪਦਾ ਪਿੰਡ ਦਾ ਨਾਂ ਆਪਦਾ ਨਾਂ ਤੇ ਨਾਲ-ਨਾਲ ਡਿਸਟ੍ਰਿਕਟ ਦਾ ਨਾਂ ਉਹ ਬੋਲ ਦੇਣਾ ਹੈ ਉਹ ਬੋਲ ਕੇ ਤੁਸੀਂ ਸਾਡੇ ਨਾਲ ਜੁੜ ਜੂਗੇ ਅਸੀਂ ਤੁਹਾਡੇ ਨਾਲ ਜੁੜ ਜਾਾਂਗੇ ਕੋਈ ਗਲਤ ਗੱਲ ਹੋਵੇ ਤੁਸੀਂ ਸਾਨੂੰ ਦੱਸਿਓ ਜੇ ਅਸੀਂ ਆਵਾਂਗੇ ਜੇ ਨਹੀਂ ਤਾਂ ਅਸੀਂ ਜਦੋਂ ਸਾਦਦੇ ਆ ਤੁਸੀਂ ਆਇਓ ਜੇ ਇਹਨਾਂ ਸਰਕਾਰਾਂ ਨੂੰ ਬੰਦੇ ਦੇ ਪੁੱਤ ਬਣਾ ਦੇਵਾਂਗੇ ਔਰ ਸਾਡੇ 2000 ਸੈਂਟਰ ਜਿਹਦੇ ਤੁਹਾਡਾ ਸੀਵਰੇਜ ਵਾਲਾ ਵੀ ਆਉਂਦਾ ਆ ਸਾਰੀ ਮਾਈਨਿੰਗ ਤੇ ਹੋਟਲ ਵੀ ਆਉਂਦੇ ਨੇ ਇੱਕ ਇੱਕ ਚੀਜ਼ ਸਹੀ ਕਰਾਵਾਂਗੇ ਨਹੀਂ ਕਰਨਗੇ ਤਾਂ ਸਰਕਾਰ ਰਹੂਗੀ ਨਹੀਂ ਔਰ ਜਿਹੜੀ ਵੀ ਨਵੀਂ ਆਊਗੀ ਇਸ ਮੁੱਦੇ ਤੇ ਆਊਗੀ ਆ ਨੰਬਰ ਲੱਖੇ ਤੂੰ ਹੀ ਬੋਲਦੇ ਹੈ ਗੱਡੀ ਦਾ ਨੰਬਰ ਵੀ ਲੱਖਾ ਹੀ ਬੋਲ ਦੂਗਾ ਮੈਂ ਦੇ ਦੇਣਾ ਬੋਲਦੇ ਅੱਗੇ ਜੋ ਬੋਲ ਪੰਜਾਬ ਦੇ ਲੋਕੋ ਸਾਨੂੰ ਇੰਨੀ ਅਪੀਲ ਕਰਦੇ ਆ ਕਿ ਇੱਥੇ ਸਾਡੇ ਬੱਚੇ ਨਹੀਂ ਪੈਦਾ ਹੋਣੇ ਆ ਪਾਣੀ ਚ ਪਾਈਆਂ ਹੋਈਆਂ ਜ਼ਹਿਰਾ ਕੈਮੀਕਲ ਕਰਕੇ ਰੱਬ ਦਾ ਵਾਸਤਾ ਇਹ ਮਸਲਾ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ ਅਮੀਰ ਗਰੀਬ ਦਾ ਨਹੀਂ ਹੈ ਪਾਣੀ ਹਰ ਇੱਕ ਲਈ ਜ਼ਰੂਰੀ ਹੈ ਪਾਣੀ ਆ ਤਾਂ ਜੀਵਨ ਆ ਆਜੋ ਯਾਰ ਅਜਿੰਨੀਆਂ ਜ਼ਹਰਾ ਥਾਂ ਥਾਂ ਤੋਂ ਤੁਹਾਨੂੰ ਦਿਖਾਉਂਦੇ ਜਾਵਾਂਗੇ 4 ਮਹੀਨੇ ਅਸੀਂ ਪੂਰੇ ਪੰਜਾਬ ਜਾਣਾ ਅਪ੍ਰੈਲ ਚ ਅਸੀਂ ਵਿਸਾਖੀ ਤੇ ਵੱਡਾ ਇਕੱਠ ਰੱਖਿਆ ਤੇ ਉਦੋਂ ਤੱਕ ਅਸੀਂ ਪੂਰੇ ਪੰਜਾਬ ਜਿੱਥੋਂ ਜਿੱਥੋਂ ਸਾਡੇ ਦਰਿਆਵਾਂ ਵਿੱਚ ਪਾਣੀ ਪੈ ਰਿਆਂ ਜ਼ਹਰਾ ਪੈ ਰਿਆਂ ਤੇ ਜਿੱਥੇ ਸਾਡੇ ਧਰਤੀਆਂ 'ਤੇ ਝਹਰਾ ਪਾ ਰਿਆ ਬੋਲ ਕਰਨ ਤੁਹਾਨੂੰ ਦਿਖਾਉਂਦੇ ਤੁਰੇ ਜਾਵਾਂਗੇ ਪਰ ਬੇਨਤੀ ਆ ਕਿ ਬਹੁਤ ਵੱਡਾ ਮੁੱਦਾ ਇਹ ਉੱਠ ਕੇ ਆਪਾਂ ਸਾਰੇ ਤੁਸੀਂ ਨਾਲ ਜੜੋ ਇੱਕ ਨੰਬਰ ਤੁਹਾਨੂੰ ਮੈਂ ਬੋਲਣ ਲੱਗਾ 81462 10107 ਦੁਬਾਰਾ ਮੈਂ ਫਿਰ ਇੱਕ ਨੰਬਰ ਬੋਲਦਾ 81462 10107 ਇਸ ਨੰਬਰ ਤੇ ਸਾਨੂੰ ਤੁਸੀਂ ਇਥੋਂ ਦੇ ਇਲਾਕੇ ਵਾਲੇ ਬਸ ਇਸ ਇਲਾਕੇ ਵਾਲੇ ਸਿਰਫ ਰੂਪਨਗਰ ਰੋਪੜ ਜੀ ਨੂੰ ਆਪਾਂ ਕਹਿੰਦੇ ਆ ਜ਼ਿਲ੍ਹਾ ਇਸ ਇਲਾਕੇ ਵਾਲੇ ਤੁਸੀਂ ਅਨੰਦਪੁਰ ਸਾਹਿਬ ਤੇ ਨੰਗਾ ਲਾਲੇ ਸਾਰਾ ਸਾਰਾ ਇਸ ਪੂਰਾ ਜ਼ਿਲ੍ਹਾ ਹੀ ਆ ਗਿਆ ਹਾਂ ਇਹ ਪੂਰਾ ਜ਼ਿਲ੍ਹਾ ਰੋਪੜ ਰੂਪਨਗਰ ਆ ਤੁਸੀਂ ਇਸ ਜ਼ਿਲ੍ਹੇ ਦੇ ਬੰਦੇ ਸਾਡੇ ਨਾਲ ਇਸ ਨੰਬਰ ਤੇ ਇੱਕ WhatsApp ਕਾਲ ਕਰਕੇ WhatsApp ਮੈਸੇਜ ਕਰ ਦੇਣ ਕਿ ਉਹਨਾਂ ਦਾ ਪੈਂਡ ਉਹਨਾਂ ਦਾ ਨਾਂ ਤੇ ਉਹਨਾਂ ਦਾ ਡਿਸਟ੍ਰਿਕਟ ਬੋਲ ਕੇ ਕਿਉਂਕਿ ਪੂਰੇ ਪੰਜਾਬ ਨੂੰ ਬਚਾਉਣ ਲਈ ਇਹਨਾਂ ਯਾਰਾਂ ਤੋਂ ਮੁਕਤ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਤੁਰੇ ਆ ਤੇ ਪੂਰੇ ਪੰਜਾਬ ਨੂੰ ਉੱਠ ਕੇ ਲਹਿਰ ਬਣਾਉਣ ਦੀ ਲੋੜ ਹੈ ਤਾਂ ਹੀ ਮਸਲਾ ਹੱਲ ਹੋਊਗਾ